ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਦੇ ਉੱਤੇ। ਹਾਂਜੀ, ਤਾਂ ਅੱਜ ਅਸੀਂ ਤੁਹਾਨੂੰ ਲੰਮੀ ਹੇਕ ਦੇ ਗੀਤਾਂ ਦੇ ਬਾਰੇ ਦੱਸਾਂਗੇ ਅਤੇ ਲੰਮੀ ਹੇਕ ਦਾ ਗੀਤ ਸੁਣਾਵਾਂਗੇ। ਲੰਮੀ ਹੇਕ ਦੇ ਗੀਤ ਉਹ ਗੀਤ ਹਨ ਜਿਹੜੇ ਮੁੰਡੇ ਜਾਂ ਕੁੜੀ ਦੇ ਵਿਆਹ ਦੇ ਵਿੱਚ ਗਾਏ ਜਾਂਦੇ ਹਨ। ਇਹ ਗੀਤ ਵਿਆਹ ਤੋਂ ਹਫ਼ਤਾ ਪਹਿਲਾਂ, 11 ਦਿਨ ਪਹਿਲਾਂ ਜਾਂ 21 ਦਿਨ ਪਹਿਲਾਂ ਹੀ ਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਹਨ। ਮੁੰਡੇ ਦੇ ਵਿਆਹ ਵਿੱਚ ਗਾਏ ਜਾਣ ਵਾਲੇ ਗੀਤਾਂ ਨੂੰ ਘੋੜੀਆਂ ਤੇ ਕੁੜੀ ਦੇ ਵਿਆਹ ਵਿੱਚ ਗਾਏ ਜਾਣ ਵਾਲੇ ਗੀਤਾਂ ਨੂੰ ਸੁਹਾਗ ਕਹਿੰਦੇ ਹਨ। ਹਾਂਜੀ, ਤਾਂ ਅੱਜ ਅਸੀਂ ਤੁਹਾਨੂੰ ਇੱਕ ਸੁਹਾਗ ਸੁਣਾਵਾਂਗੇ। ਬਰਾ ਬਰੋਬਰ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਸੋਹਣਿਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਝੂਟ ਝੁਟੇਂਦੇ ਦੋ ਜਣੇ ਵੇ ਕੋਈ ਆਸ਼ਿਕ ਤੇ ਮਸ਼ੂਕ ਮਾਹੀਆ, ਸੋਹਣਿਆ ਵੇ ਕੋਈ ਆਸ਼ਿਕ ਤੇ ਮਸ਼ੂਕ ਵੇ। ਝੂਟ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਸੋਹਣਿਆ ਵੇ ਕੋਈ ਹੋ ਗਏ ਚਕਨਾ ਚੂਰ ਵੇ। ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਤਪੇ ਤੰਦੂਰ ਮਾਹੀਆ, ਸੋਹਣਿਆ ਵੇ ਕੋਈ ਹੇਠ ਤਪੇ ਤੰਦੂਰ ਵੇ। ਗਿਣ ਗਿਣ ਲਾਵਾਂ ਪੂੜੀਆਂ ਵੇ ਕੋਈ ਭਰ ਭਰ ਲਿਆਵੇ ਪੂਰ ਮਾਹੀਆ, ਸੋਹਣਿਆ ਵੇ ਕੋਈ ਭਰ ਭਰ ਲਿਆਵੇ ਪੂਰ ਵੇ। ਕੋਈ ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਮਾਂ ਦੇ ਜਾਏ ਦੂਰ ਮਾਹੀਆ, ਸੋਹਣਿਆ ਵੇ ਕੋਈ ਅੰਮਾਂ ਦੇ ਜਾਏ ਦੂਰ ਵੇ। ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਵਸੇ ਸੁਨਿਆਰ ਮਾਹੀਆ, ਸੋਹਣਿਆ ਵੇ ਕੋਈ ਹੇਠ ਵਸੇ ਸੁਨਿਆਰ ਵੇ।
ਕੋਈ ਘੜ ਘੜ ਲਿਆਵੇ ਵਾਲੀਆਂ ਵੇ, ਕੋਈ ਘੜ ਘੜ ਲਿਆਵੇ ਹਾਰ ਮਾਹੀਆ ਸੋਹਣਿਆ ਵੇ, ਕੋਈ ਘੜ ਘੜ ਲਿਆਵੇ ਹਾਰ ਵੇ। ਬਰਾ ਬਰੋਬਰ ਟਾਹਲੀਆਂ ਵੇ, ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ ਸੋਹਣਿਆ ਵੇ, ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਹਾਂਜੀ, ਤਾਂ ਇਹ ਜਿਹੜਾ ਤੁਸੀਂ ਸੁਣਿਆ, ਇਹ ਸੁਹਾਗ ਸੀ। ਇਹ ਕੁੜੀ ਦੇ ਵਿਆਹ ਵਿੱਚ ਗਾਇਆ ਜਾਂਦਾ ਹੈ। ਹਾਂਜੀ, ਜੇਕਰ ਤੁਹਾਨੂੰ ਇਹ ਸੁਹਾਗ ਵਧੀਆ ਲੱਗਿਆ ਤਾਂ ਸਾਨੂੰ ਦੱਸਣਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।